ਵੇਖੋ ਮਾਨ ਦੀ ਸਰਕਾਰ, ਧੀਆਂ ਭੈਣਾਂ ਰੁਲਣ ਬਾਜ਼ਾਰ। ਵੇਖੋ ਮਾਨ ਦੀ ਸਰਕਾਰ, ਧੀਆਂ ਭੈਣਾਂ ਰੁਲਣ ਬਾਜ਼ਾਰ।
ਇਹੋ ਤੇ ਮਾੜੀਆਂ ਸਰਕਾਰਾਂ ਦਾ ਸਾਨੂੰ ਜਿਹੜਾ ਵਾ ਘਾਟਾ ਪਿਆ ਵਾ। ਬੀਬੀ ਜੀ ਦੀ ਹਾਲਤ ਖਰਾਬ ਹੋ ਚੁੱਕੀ ਆ, ਹੋਈ ਨਹੀਂ ਹੋ ਗਈ ਆ, ਕਿਉਂਕਿ ਇੰਨੇ ਦਿਨਾਂ ਤੋਂ ਜਿਹੜਾ ਇਹ ਜਿਹੜੀ ਭੁੱਖ ਆ, ਇਹ ਵੀ ਕਿਸੇ ਨਾ ਕਿਸੇ ਹੱਦ ਤੱਕ ਬਰਦਾਸ਼ਤ ਹੁੰਦੀ ਆ।
ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ।
ਮੈਂ ਮੈਂ ਸਮਝਦੀ ਆ ਵੀ ਸਰਕਾਰ ਨੂੰ ਗੌਰ ਕਰਨਾ ਚਾਹੀਦਾ, ਬੀਬੀ ਜੀ ਨੂੰ ਬਹਾਲ ਕਰਨਾ ਚਾਹੀਦਾ ਵਾ ਔਰ ਇਹ ਜੋ ਵੀ ਹੋ ਰਿਹਾ ਬਹੁਤ ਗਲਤ ਹੋ ਰਿਹਾ ਵਾ।
ਭੈਣਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੈਣਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅੱਜ ਮੇਰਾ ਮਰਨ ਵਰਤ ਸੱਤਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ, ਪਰ ਬਹੁਤ ਹੀ ਦੁੱਖ ਤੇ ਅਫਸੋਸ ਦੀ ਗੱਲ ਹੈ ਕਿ ਹੁਣ ਦਫ਼ਤਰ ਖੁੱਲੇ ਨੂੰ ਵੀ ਅੱਧਾ ਦਿਨ ਬੀਤ ਗਿਆ।
Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇੱਦਾਂ ਦੀਆਂ ਸਰਕਾਰਾਂ ਕਦੇ ਦੇਖੀਆਂ ਨਹੀਂ ਸੀ ਲੋਕਾਂ ਨੇ ਕਿ ਕੋਈ ਆਪਣੀ ਜਾਨ ਤੇ ਖੇਲ ਰਿਹਾ ਆਪਣੀ ਮੰਗ ਨੂੰ ਪੂਰੀ ਕਰਵਾਉਣ ਵਾਸਤੇ, ਪਰ ਸਰਕਾਰ ਹੈ ਉਹ ਗੱਲ ਨਹੀਂ ਸੁਣ ਰਹੀ।
ਹਾਂਜੀ, ਮੈਂ ਜਗਰੂਪ ਕੌਰ, ਜ਼ਿਲ੍ਹਾ ਪ੍ਰਧਾਨ ਇਸਤਰੀ ਵਿੰਗ ਅੰਮ੍ਰਿਤਸਰ ਤੋਂ ਜੀ।
ਕਿਵੇਂ ਦੇਖਦੇ ਹੋ ਕਿ ਅੱਜ ਸੱਤਵਾਂ ਦਿਨ ਹੋ ਗਿਆ ਧਰਨਾ ਲੱਗੇ ਨੂੰ, ਫਿਲਹਾਲ ਕੋਈ ਵੀ ਅਧਿਕਾਰੀ ਅਜੇ ਤੱਕ ਨਹੀਂ ਪਹੁੰਚਿਆ, ਹਾਲਤ ਵੀ ਮੈਡਮ ਦੀ ਖਰਾਬ ਹੋ ਰਹੀ ਹੈ ਦਿਨ ਤੋਂ।
ਵੇਖੋ ਜੀ, ਇਹੋ ਤੇ ਮਾੜੀਆਂ ਸਰਕਾਰਾਂ ਦਾ ਸਾਨੂੰ ਜਿਹੜਾ ਵਾ ਘਾਟਾ ਪਿਆ ਵਾ। ਬੀਬੀ ਜੀ ਦੀ ਹਾਲਤ ਖਰਾਬ ਹੋ ਚੁੱਕੀ ਆ, ਹੋਈ ਨਹੀਂ ਹੋ ਗਈ ਆ, ਕਿਉਂਕਿ ਇੰਨੇ ਦਿਨਾਂ ਤੋਂ ਜਿਹੜਾ ਇਹ ਜਿਹੜੀ ਭੁੱਖ ਆ, ਇਹ ਵੀ ਕਿਸੇ ਨਾ ਕਿਸੇ ਹੱਦ ਤੱਕ ਬਰਦਾਸ਼ਤ ਹੁੰਦੀ ਆ ਔਰ ਆਪਣੇ ਹੱਕਾਂ ਲਈ ਲੜ ਰਹੇ ਆ, ਬੀਬੀ ਜੀ ਦੇ ਨਾਲ ਆ। ਮੈਂ ਮੈਂ ਸਮਝਦੀ ਆ ਵੀ ਸਰਕਾਰ ਨੂੰ ਗੌਰ ਕਰਨਾ ਚਾਹੀਦਾ, ਬੀਬੀ ਜੀ ਨੂੰ ਬਹਾਲ ਕਰਨਾ ਚਾਹੀਦਾ ਵਾ ਔਰ ਇਹ ਜੋ ਵੀ ਹੋ ਰਿਹਾ ਬਹੁਤ ਗਲਤ ਹੋ ਰਿਹਾ ਵਾ। ਹਾਂਜੀ।
ਡਾਕਟਰੀ ਸਹਾਇਤਾ ਵੀ ਨਹੀਂ ਕਹਿੰਦੇ ਭੇਜੀ ਗਈ ਇਹਨਾਂ ਦੇ ਵੱਲੋਂ, ਕੋਈ ਚੈੱਕਅਪ ਵੀ ਨਹੀਂ ਕੀਤਾ ਗਿਆ ਫਿਲਹਾਲ।
ਨਹੀਂ ਜੀ, ਮੇਰੇ ਖਿਆਲ ਨਾਲ ਨਹੀਂ ਬੀਬੀ ਜੀ ਚੈੱਕਅਪ ਨਹੀਂ ਕਰ ਬੀਬੀ ਜੀ ਚੈੱਕਅਪ ਨਹੀਂ ਜੀ ਕਰਾਇਆ। ਕਾਹਦਾ ਕਰਾਉਣਾ ਜੀ? ਵੇਖੋ ਏਡਾ ਤੇ ਧੱਕਾ ਹੋਇਆ, ਇਹ ਜਿਹੜੀ ਰੰਜਿਸ਼ ਕੱਢੀ ਗਈ ਬੀਬੀ ਜੀ ਦੇ ਖਿਲਾਫ, ਉਹ ਤੁਹਾਨੂੰ ਪਤਾ ਹੀ ਆ, ਸਾਰੇ ਪੰਜਾਬ ਨੂੰ ਪਤਾ ਵਾ ਕਿ ਕਿਵੇਂ ਇਹਨਾਂ ਦੇ ਨਾਲ ਜਿਹੜਾ ਵਾ ਰਾਜਸੀ ਜਿਹੜੀ ਇਹਨਾਂ ਨੇ ਰੰਜਿਸ਼ ਕੱਢੀ ਆ, ਉਹ ਬਹੁਤ ਮਾੜਾ ਇਹਨਾਂ ਨੇ ਕੀਤਾ ਵਾ। ਅਸੀਂ ਤੇ ਜੀ ਵੇਖੋ ਇਹੋ ਮੰਗ ਕਰਦੇ ਆ ਕਿ ਛੇਤੀ ਤੋਂ ਛੇਤੀ ਜਿਹੜਾ ਬੀਬੀ ਜੀ ਦਾ ਇਹ ਧਰਨਾ ਵਾ ਖਤਮ ਕਰਾਇਆ ਜਾਵੇ, ਇਹਨਾਂ ਦੀਆਂ ਮੰਗਾਂ ਸੁਣੀਆਂ ਜਾਣ ਔਰ ਇਹਨਾਂ ਨੂੰ ਵਾਪਸ ਫੇਰ ਆਪਣੀ ਜਿਹੜੀ ਨੌਕਰੀ ਆ ਉੱਤੇ ਇਹਨਾਂ ਨੂੰ ਬਹਾਲ ਕਰਕੇ ਇਹਨਾਂ ਨੂੰ ਆਪਣੀ ਜਿਹੜੀ ਆ ਇਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ।
ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅੱਜ ਮੇਰਾ ਮਰਨ ਵਰਤ ਸੱਤਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ, ਪਰ ਬਹੁਤ ਹੀ ਦੁੱਖ ਤੇ ਅਫਸੋਸ ਦੀ ਗੱਲ ਹੈ ਕਿ ਹੁਣ ਦਫ਼ਤਰ ਖੁੱਲੇ ਨੂੰ ਵੀ ਅੱਧਾ ਦਿਨ ਬੀਤ ਗਿਆ, ਸਾਰਾ ਪ੍ਰਸ਼ਾਸਨ ਆ ਚੁੱਕਿਆ ਹੈ, ਬਾਰ-ਬਾਰ ਮੀਡੀਆ ਦੇ ਵਿੱਚ ਆ ਰਿਹਾ ਕਿ ਮੇਰੀ ਤਬੀਅਤ ਖਰਾਬ ਹੈ, ਪਰ ਕਿਸੇ ਨੇ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ। ਇੱਥੇ ਸੀਆਈਡੀ ਹੁੰਦੀ ਹੈ, ਸਾਰੀ ਰਿਪੋਰਟ ਹੁੰਦੀ ਹੈ ਤੇ ਬਹੁਤ ਹੀ ਦੁੱਖ ਤੇ ਅਫਸੋਸ ਦੀ ਗੱਲ ਹੈ ਇਹ ਸਰਕਾਰ ਵਾਸਤੇ ਵੀ ਇਦਾਂ ਦੀਆਂ ਸਰਕਾਰਾਂ ਕਦੇ ਦੇਖੀਆਂ ਨਹੀਂ ਸੀ ਲੋਕਾਂ ਨੇ ਕਿ ਕੋਈ ਆਪਣੀ ਜਾਨ ਤੇ ਖੇਲ ਰਿਹਾ ਆਪਣੀ ਮੰਗ ਨੂੰ ਪੂਰੀ ਕਰਵਾਉਣ ਵਾਸਤੇ, ਪਰ ਸਰਕਾਰ ਹੈ ਉਹ ਗੱਲ ਨਹੀਂ ਸੁਣ ਰਹੀ। ਇਹਨਾਂ ਦੇ ਤਾਂ ਜਿਵੇਂ ਇਹ ਕਹਿ ਲਓ ਕਿ ਪੰਜਾਬ ਦੇ ਵਿੱਚ ਕੋਈ ਸਰਕਾਰ ਨਹੀਂ, ਕੋਈ ਪ੍ਰਸ਼ਾਸਨ ਨਹੀਂ, ਤਾਂ ਇਹ ਬਹੁਤ ਹੀ ਦੁੱਖ ਦੀ ਗੱਲ ਹੈ।